ਤਾਂ ਇਸ ਕਰਕੇ ਤਾਂ ਮਨਪ੍ਰੀਤ ਸਿੰਘ ਬਾਦਲੂ ਟਿੱਪਾ ਮੰਤਰੀ ਦਾ ਖਾਤਾ ਦਿੱਤਾ ਔਰ 64000 ਵੋਟਾਂ ਨਾਲ ਇਹ ਖਾਤਾ ਮੰਤਰੀ ਨੂੰ ਸਭ ਪਹੁੰਚ ਗਿਆ ਨਾਮ ਤਖੱਲਸ ਦਿੱਤਾ ਮਗਰੋਂ ਮਨਪ੍ਰੀਤ ਦੇ ਨੋ ਬਾਦਲ ਕਰਕੇ ਗਿਆ ਤਾਂ ਬਠਿੰਡੇ ਦੇ ਲੋਕਾਂ ਨੇ ਹਰਾਇਆ ਕਿਉਂ ਦੋਸ ਬੰਦੇ ਨੇ ਇਸ 14 ਸਾਲ 14 ਸਾਲ ਉਹ ਬੰਦਾ ਹਾਂ 14 ਸਾਲਾਂ ਚੋਂ 8 ਸਾਲ ਉਹ ਬੰਦਾ ਫਾਈਨਾਂਸ ਮੰਤਰੀ ਰਿਹਾ ਇਹ ਅਠਾਂ ਸਾਲਾਂ ਦੀ ਜੋ ਪੰਜਾਬ ਦਾ ਬੇਦਾਗਰ ਕਿੱਤਕੀ ਹੋਇਆ ਉਹ ਕਿਸੇ ਨੇ ਨਹੀਂ ਕੀਤਾ ਮੇਰਾ ਜੋਰ ਬਾਹਰੋਂ ਪਾਜਾ ਕੀ ਹੈ ਤੇ ਤੇਰਾ ਕੀ ਹੈ ਜੀ ਵਾਹ ਘਟ ਪੜਿਆ ਹੋ ਸਕਦਾ ਹੈ ਪਰ ਮੈਂ ਕਿਸੇ ਵਿਅਕਤੀਆਂ ਨੂੰ ਵਿੱਣਸ ਮੰਤਰੀ ਹੁੰਦਿਆ ਮੈਂ ਸਰਕਾਰੀ ਕੋਠੀ ਦਾ ਡਾਈਨਿੰਗ ਟੇਬਲ ਚੱਕ ਕੇ ਨਹੀਂ ਲੈ ਕੇ ਗਿਆ ਜਿਹੜਾ ਤੁਸੀਂ ਕਹਿੰਦਾ ਮੈਂ ਭਲੇਖੇ ਚ ਲੈ ਕੇ ਗਿਆ ਕੀ ਰਾਜੇ ਬਣ ਕੇ ਮੰਤਰੀ ਬਣਦੇ ਹੈ ਸਮਾਰਟ ਸਿਟੀਜ਼ ਤੇ ਗੱਲ ਹੋਈ ਦੇਸ਼ਾਂ ਤੇ ਗੱਲ ਹੋਈ

ਉਹਨਾਂ ਦੇ ਅਸੀਂ ਇਹ ਕਿਹਾ ਕਿ ਉਹਨਾਂ ਦੇ ਵਿੱਚ ਜਿਹੜੇ ਅੰਦਰ ਸਾਨੂੰ ਦੇਖ ਜੋ ਅਸੀਂ ਵਿਜ਼ਿਟ ਕਰਕੇ ਹੁੰਦਾ ਜਿਵੇਂ ਉਡਾਣਾ ਨਾਗਰਿਕ ਉਹਦਾ ਨਾਗਰਿਕ ਫੈਂਸੀ ਦਿੱਤੀ ਹੋ ਨਾਗਰਿਕ ਫੈਂਸੀ ਹੈ ਸਾਨੂੰ ਦੇਖੀ ਪਿਆਰੀ ਜਿਉਂ ਕਿ ਮੈਂ ਤੁਹਾਨੂੰ ਦੁੱਡਾ ਨਾਣਾ ਤੇ ਹੋਰ ਇੱਕ 250 ਨਾਲ ਨੁਸਖਾ ਪਾਣੀ ਦੇ ਤੋਂ ਉਹ ਵੀ ਸਾਨੂੰ ਸਮਝਾ ਰਹੇ ਕਿ ਕਿੱਥੇ ਹੈ ਇਹਨੇ ਤੇ ਬੜਾ ਕਪੜਾ ਸਾਨੂੰ ਨਜ਼ਰ ਆ ਰਿਹਾ ਬੰਦਾ ਕਹਿੰਦਾ ਜਿਹੜਾ ਹੁਣ ਵਾਲੇ ਸਮੇਂ ਦੇ ਵਿੱਚ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਤੇ ਸਮਾਰਟ ਸਿਟੀ ਦੇ ਜਿਹੜੇ ਇਨਫਰਾਸਟ੍ਰਕਚਰ ਨੂੰ ਸੀ ਦਿੱਖਤੀ ਤੌਰ ਤੇ ਮੈਂ ਤੇ ਵਾਈਸ ਚੇਅਰਮੈਨ ਅਮਰ ਸਿੰਘ ਦੀ ਧਿਆਨਗੇ ਤਾਂ ਅੱਗੇ ਲੱਗ ਕੇ ਇਨਕੁਆਇਰੀ ਹੋਣੀ ਚਾਹੀਦੀ ਕਿਉਂਕਿ ਇਹਦਾ ਕੋਈ ਹੱਲ ਹੀ ਨਹੀਂ ਹੋ ਰਿਹਾ ਅੱਜ ਸਰਕਾਰ ਦੇ ਚਾਰ ਸਾਲਾਂ ਦੇ ਮੰਗਰੇਤਾ ਦਾ ਜਿਹੜਾ ਸਾਰਾ ਡੇਟਾ ਆਇਆ ਉਹ ਆਇਆ ਵੀ 4 ਸਾਲਾਂ ਚ ਕੇਵਲ ਅੱਧਾ ਪਰਸੈਂਟ ਲੋਕਾਂ ਨੂੰ ਫਾਇਦਾ ਕਰਦਾ ਯਾਨੀ ਕਿ ਉਦੋਂ ਤੱਕ ਇਹ ਕਾਨੂੰਨ ਆਇਆ ਹੀ ਨਹੀਂ ਸੀ ਕਾਲਾ ਕਾਨੂੰ ਜੀ ਹੁਣ ਕਾਲਾ ਕਾਨੂੰ ਆ ਗਿਆ ਜਿਹੜੇ ਉਦੋਂ ਅੱਧਾ ਪਰਸੈਂਟ ਹੱਥ ਮਿਲਿਆ ਵਾ ਕਿ ਮੈਂ 11-11 ਘਰੇ ਨੂੰ ਸੋਹਣੇ ਮਿਲਿਆ 54 ਹਜ਼ਾਰ ਘਰੇ ਜੀ ਤੇ ਹੁਣ ਕਾਇ ਕਾਲਾ ਕਾਨੂੰ ਆ ਗਿਆ ਮੈਨੂੰ ਲੱਗਦਾ ਕਿ ਕਿਸੇ ਵਕੀਲ ਮਿਲਣਾ ਹੀ ਨਹੀਂ ਜੋ ਹੁਣ ਭਾਜਪਾ ਨੇ ਨਾ ਪਰ ਇਹਦੇ ਵਿੱਚ ਹੁਣ ਸਰਕਾਰ ਦੀ ਵੀ ਮਲਾਈਕੀ ਰਹੀ ਤੀਜਾ ਅਸੀਂ ਰੈਜ਼ੋਲੂਸ਼ਨ ਪਾਸ ਕੀਤਾ ਸੀ ਕਿ ਇਹ ਜਿਹੜਾ ਜੀ ਰਾਮ ਜੀ ਜਿਹੜਾ ਤੁਸੀਂ ਬਿੱਲ ਲੈ ਕੇ ਆਏ ਹੋ ਇਹਨੂੰ ਵਾਪਸ ਗਿਆ ਜਾਵੇ ਉਹ ਹਮਾਇਤ ਨਹੀਂ ਕਰੇ ਨਾ ਮਤਾਂ ਲੈ ਕੇ ਰੈਜ਼ੋਲੂਸ਼ਨ ਆਇਆ ਉਹ ਵੀ ਇਹ ਵਾਪਸ ਗਿਆ ਜਾਵੇ ਜੀ ਇਸੇ ਤਰ੍ਹਾਂ ਜਿਹੜੀ ਆਵਾਸ ਯੋਜਨਾ ਜਾਂ ਫਲੱਡ ਨਾਲ ਫਿਕਰ ਲੋਕਾਂ ਦੇ ਘਰ ਤੇ ਵੀ ਉਹਨਾਂ ਘੜਾ ਦਾ ਕੀ ਹੋਇਆ ਕਿਵੇਂ ਖੰਨਾਂ ਦੀ ਨਿਸਤਕਰੀ ਦਾ ਕੰਮ ਹੈ ਕੀ ਘਰ ਉੱਥੇ ਪਟਕੇ ਸਿੱਟੇ ਪਏ ਆ ਲੋਕ ਕਿਰਾਏ ਦੇ ਰਹੇ ਨੇ ਲੇਕਿਨ ਪੋਲੀਟਿਕਲ ਦਖਲਅੰਦਾਜ਼ੀ ਦੇ ਕਾਰਨ ਉਹਨਾਂ ਦਾ ਕੋਈ ਉੱਤ ਨਹੀਂ ਹੋ ਰਿਹਾ ਵਿਚਾਰੇ ਕਿਰਾਏ ਦੇ ਘਰਾਂ 'ਚ ਬੈਠੇ ਆ ਤੇ ਪੂਰੀ ਜੀਓਟੈਕਨੀਕਲ ਤਾਂ ਜਿਹੜਾ ਕਲਸਟਰ ਜਿੱਥੇ 6 ਕਰੋੜ ਰੁਪਇਆ ਖਰਾਬ ਕੀਤਾ 30 ਕਰੋੜ ਤੋਂ ਇਨਫਾ ਲੱਗਿਆ 30 ਜਾਰੀ ਕਰੋੜ ਦੀ ਜ਼ਮੀਨ ਹੈ ਮੈਂ ਪਿਛਲੀਆਂ ਦੀ ਵੀ ਕਿਹਾ ਸੀ ਉਵੇਂ ਤੇ ਕਿਉਂਕਿ ਉੱਥੋਂ ਦਾ ਜਿਹੜਾ ਐਮ.ਐਲ.ਏ. ਉਹ ਕਹਿੰਦਾ ਮੈਂ ਇਦਗਾਟ ਕਰਨਾ ਮੈਂ ਇਹਨਾਂ ਨੂੰ ਕਿਹਾ ਵੀ ਇਦਗਾਟਨ ਜੀ ਕੋਈ ਮਰਜ਼ੀ ਕਰਾ ਦਿਓ ਲੇਕਿਨ ਤਾਂ ਕਲਸਟਰ ਨੂੰ ਰਨਿੰਗ ਤਾਂ ਲਿਆਓ ਕਰੋੜਾ ਰੁਪਇਆ ਦਾ ਘਾਟਾ ਪੈ ਗਿਆ ਕਿਉਂਕਿ ਜੇ ਉਹਨੂੰ ਇੱਕ ਸਾਲ ਤਾਂ ਮੈਨੂੰ ਹੋ ਗਿਆ ਜੇ ਉਹਨੂੰ ਕਿਰਾਏ ਤੇ ਦਿੰਦੇ ਜਾਂ ਛੇਕੇ ਤੇ ਦਿੰਦੇ ਕਰੋੜਾ ਰੁਪਇਆ ਆਉਂਦਾ ਪੂਰੀ ਖਲਾਫ ਅਸੀਂ ਆ ਜਿਨਕੁਆਰੀ ਮਾਰ ਦਿੱਤੀ ਹੈ ਕਿ ਹੈ ਕਿ ਉਹਨਾ ਅਫਸਰ ਜਿਹੜੇ ਰਿਪੋਰ ਉਨ੍ਹਾਂ ਦੇ ਖਿਲਾਫ ਕਵਾਰੀ ਮਾਰਕ ਰੋਥੇ ਤੇ ਪਤਾ ਲੱਗੇ ਵੀ ਇਹ ਕੰਮ ਕਿਨੇ ਕੀਤਾ ਤੇ ਪੈਸਾਰ ਕਬਰ ਉਹਨੇ ਇਹ तमाम ਕਾਨੂੰਨੀ ਵਿਵਸਥਾ ਕਾਨੂੰਨੀ ਵਿਵਸਥਾ ਨੂੰ ਲੈ ਕੇ ਬੜੇ ਸਵਾਲ ਉੱਠ ਰਹੇ ਨੇ ਜਿਸ ਤਰ੍ਹਾਂ ਦੇ ਇਹ ਦਰਿਆ ਦੇ ਰਾਜਕੀਤੀ ਲੋਕਾਂ ਨੇ ਕੀਤੀ ਤੇ ਸਰਕਾਰਾਂ ਨੇ ਜਦੋਂ ਬੁਲਾ ਕੀਤਾ ਇਹ ਕਿਚਵਨੀ ਕੰਮ ਆ ਕਰੋੜਾ ਰੁਪਿਆ ਕੱਪੜਾ ਕੀਤਾ ਖਾਸ ਕਿ ਇਹ ਅਧਿਕਾਰੀ ਉਹਨਾਂ ਪਾਰੀ ਹੁੰਦੀ ਹੈ ਰਿਪੋਰਟਿੰਗ ਤੇ ਉੱਥੇ ਰਿਜ਼ਰਵ ਕਰਾਂਗੇ ਜੀ ਇਹਦੇ ਤੇ ਸਰਕਾਰ ਕੋਲ ਤੇ ਮੱਢੀ ਲੜਾਈ ਲੜ ਕੇ ਗੁੱਡਾ ਦਰਿਆ ਮੇਰਾ ਮਿਸ਼ਨ ਹੈ ਕਿ ਗੁੱਡਾ ਦਰਿਆ ਦਾ ਅਸੀਂ ਸਾਥ ਰੱਖਾਂਗੇ ਨਾਲ ਹੀ ਅਸੀਂ ਇਹਦੇ ਪਿੱਛੇ ਜਿਹੜਾ ਕੋਈ ਧਾਰਨੀ ਲੋਕ ਕਰਨ ਸਰ ਇਹ ਕਾਨੂੰਨ ਵਿਵਸਥਾ ਨੂੰ ਲੈ ਕੇ ਕੀ ਕਹੋਗੇ ਜਿਸ ਤਰ੍ਹਾਂ ਇਹਲਾ ਕਾਨੂੰਨ ਵਿਵਸਥਾ ਨੂੰ ਲੈ ਕੇ ਜਿਸ ਤਰ੍ਹਾਂ ਇਹਲਾ اور سوال ਸਰਕਾਰ ਨੂੰ ਬਵਰਤਨ ਨੂੰ ਲੈ ਕੇ ਇੱਕ ਸਵਾਲ ਜਿਹੜੇ ਤੁਸੀਂ ਕੁਝ ਆਈਡੀਆ ਤਾਂ ਦੱਸ ਦਿਓ ਅੱਗੇ ਤੱਕ ਤੁਸੀਂ ਬਿਆਨਾਂ ਕਿ ਜਿਹੜਾ ਕਤਲ ਹੋਇਆ ਸੀ ਸਰ ਨੂੰ ਗੈਂਗਸਟਰ ਬਾਅਦ ਉਸੇ ਪੈਲੇਸ ਦੇ ਵਿੱਚ ਕੋਈ ਰੂਸੀ ਫੜੀ ਸੀ ਉਹ ਪਹਿਲਾਂ ਨਾਲ ਪੁਲਿਸ ਦਾ ਇੱਕੀ ਕੰਮ ਹੈ ਕਿ ਪੋਸਟਮਾਰਟਮ ਕਰਵਾ ਦੇਉ ਤੇ ਸਰਕਾਰ ਉਹਦੇ ਤੋਂ ਬਾਅਦ ਪੁਲਿਸ ਤੋਂ ਉਤਾਰ ਦੇ ਪੂਰੇ ਪੰਜਾਬ ਦੀ ਪੁਲਿਸ ਅੰਡਰ ਨਾਇਲ ਆਰਡਰ ਦਿਨ ਆਉਂਦੇ ਆ ਕੇ ਯਾਦ ਦੀ ਸਰਕਾਰ ਖਾਸ ਕਰਕੇ ਜਿਹੜਾ ਗ੍ਰੀਨ ਟੂ ਵਨ ਕਾਂਸਰਡ ਪਕਮਲ ਪਾਰਟੀ ਫੇਲ ਸਰ ہمارا ਇੱਕ ਬੋਦੀ ਨਸੀਬ ਨਹੀਂ ਹੈ ਸਰ ਤੁਸੀਂ ਟਵੀਟ ਹਲਵਾਰਾ ਜੋੜ ਰੇਸਲੀ ਟਵੀਟ ਕੀਤਾ ਸੀ ਸਰ ਹਲਵਾਰਾ 에어ਪੋਰਟ ਟੂ ਲੈ ਕੇ ਕੀ ਅਪਡੇਟਸ ਦਿੱਤੇ ਸਰ ਇੱਕ ਤੁਸੀਂ ਟਵੀਟ ਕੀਤਾ ਸੀ ਕਿ ਧਾਰਮਿਕ ਥਾਵਾਂ ਤੇ ਜਿਹੜੀ ਸਿਆਸੀ ਰੈਲੀਆਂ ਨਹੀਂ ਹੋਣੀ ਚਾਹੀਦੀਆਂ ਉਸ ਨੂੰ ਲੈ ਕੇ ਕੀ ਕਹੋਗੇ ਜੀ ਕੋਟਾ ਜੇ ਤੁਸੀਂ ਤਾਂ ਜੇ ਨਹੀਂ ਜੇ ਤਾਂ ਕਾਲ ਤੋਂ ਜੂਫ ਫਰਮਾਉਣ ਦਾ ਉਹ ਬੰਦੇ ਪਰ ਕੁਝ ਲੋਕੀ ਮੰਨਦੇ ਨਹੀਂ ਕਿ ਐਸੀ ਨਹੀਂ ਕਿ ਆਹ ਤੱਕ ਸਭ ਜੇ ਇਹ ਦਸਨ ਰਵੀਨਾਰ ਸਾਹਿਬ